ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਹੀ ਗਈ ਹੈ। ਜਦੋਂ ਇਹਨੂੰ ਥੋੜ੍ਹਾ ਹੋਰ ਅਸੀਂ ਟਰੇਸ ਕੀਤਾ ਤਾਂ ਉਹਦੇ ਵਿੱਚੋਂ ਗੱਡੀ 'ਚੋਂ ਸਾਨੂੰ ਨਕਲੀ ਪਿਸਟਲ ਤੇ ਦਾਅ ਵਗੈਰਾ ਬਰਾਮਦ ਹੋਏ। ਤੇ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ 3 ਲੱਖ ਰੁਪਈਏ ਖੋਹ ਕੇ ਤੇ ਇਹ ਕੋਟੀ ਸਿੰਘਾਂ ਵੱਲ ਨੂੰ ਆ ਰਹੇ। ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ 'ਤੇ ਸਾਹਮਣੇ ਦਿਸੀ ਗੱਡੀ ਉਹ ਖੋਹ ਲਈ ਅਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਜਿਹੜਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ ਆਈਫੋਨ 7 ਅਤੇ ਇੱਕ ਸੈਮਸੰਗ ਦਾ ਫੋਨ ਸੀਗਾ, ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ CCTV 'ਤੇ। ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਅਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਕੋਟੀ ਸਿੰਘਾਂ 'ਚੋਂ ਅੱਜ ਇੱਕ ਕੀਆ ਗੱਡੀ ਖੋਹੀ ਗਈ ਹੈ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਹੀ ਗਈ ਹੈ ਪਿੰਡ ਮਹਿਲ ਥਾਣਾ ਕੋਟੀ ਸਿੰਘਾਂ ਦੇ ਏਰੀਏ ਤੋਂ, ਅਤੇ ਜਿਹਦੇ ਆਧਾਰ 'ਤੇ SSP ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮੌਕਾ 'ਤੇ ਪਹੁੰਚ ਕੇ ਦੇਖੋ ਸਾਰਾ ਕੁਛ। ਜਦੋਂ ਮੈਂ ਮੌਕਾ 'ਤੇ ਗਿਆ ਤਾਂ ਉੱਥੇ ਇੱਕ i20 ਕਾਰ ਲੱਗੀ ਹੋਈ ਸੀ, ਆਪਣਾ ਵੱਜੀ ਹੋਈ ਸੀਗੀ ਜਿਹੜਾ ਪਿੰਡ ਦੇ ਗੇਟ ਹੈ, ਅਤੇ ਉੱਥੋਂ ਹੀ ਉਹਨਾਂ ਨੇ ਜਿਹੜੇ ਗੁਰਮੀਤ ਸਿੰਘ ਨਾਂ ਦਾ ਵਿਅਕਤੀ ਹੈ ਉਹਦੇ ਤੋਂ ਕੀਆ ਖੋਹੀ ਹੈ। ਜਦੋਂ ਇਹਨੂੰ ਥੋੜ੍ਹਾ ਹੋਰ ਅਸੀਂ ਟਰੇਸ ਕੀਤਾ ਤਾਂ ਉਹਦੇ ਵਿੱਚੋਂ ਗੱਡੀ 'ਚੋਂ ਸਾਨੂੰ ਨਕਲੀ ਪਿਸਟਲ ਅਤੇ ਦਾਅ ਵਗੈਰਾ ਬਰਾਮਦ ਹੋਏ। ਉਹਦੇ ਆਧਾਰ 'ਤੇ ਅਸੀਂ ਇਹਦੀ ਬੈਕਗਰਾਊਂਡ ਚੈੱਕ ਕੀਤੀ ਵੀ ਕੀ ਹੈ ਕਹਾਣੀ, ਤਾਂ ਪਤਾ ਲੱਗਿਆ ਵੀ 15/1/25 ਨੂੰ ਸੁਭਾਨਪੁਰ ਦੇ ਏਰੀਏ ਤੋਂ ਇਹ i20 ਜਿਹੜੀ ਗੱਡੀ ਆ ਉਹ ਪੰਜ ਜਣਿਆਂ ਨੇ ਖੋਹੀ ਸੀਗੀ। ਉਹ ਮਿਸਤਰੀ ਸੀ, ਉਹਦੇ ਕੋਲੇ ਰਿਪੇਅਰ ਹੋਣ ਆਈ ਸੀ ਅਤੇ ਉਹ ਉਹਦੀ ਟਰਾਈ ਲੈਣ ਵਾਸਤੇ ਗਿਆ ਅਤੇ ਰਾਹ 'ਚ ਇੰਜਣ 'ਚ ਆਵਾਜ਼ ਆਈ ਤਾਂ ਰੁਕ ਗਿਆ। ਉੱਥੋਂ ਉਹ ਗੱਡੀ ਜਿਹੜੀ ਹੈ ਪਿੱਛੋਂ ਸਵਿਫਟ 'ਤੇ ਪੰਜ ਬੰਦੇ ਆਏ, ਸਵਿਫਟ ਡਿਜ਼ਾਇਰ 'ਤੇ ਇਹ ਗੱਡੀ ਖੋਹ ਕੇ ਉਹ ਵੀ ਪਿਸਟਲ ਦੀ ਨੋਕ 'ਤੇ ਲੈ ਗਏ ਖੋਹ ਕੇ, ਜਿਹੜਾ ਉੱਥੇ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਕੋਟੀ ਸਿੰਘਾਂ ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪੰਪ ਤੋਂ 27 ਤਰੀਕ ਦੀ ਰਾਤ ਨੂੰ 10,000 ਖੋਹੇ। ਉਸ ਤੋਂ ਬਾਅਦ ਇਹ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ 3 ਲੱਖ ਰੁਪਈਏ ਖੋਹ ਕੇ ਤੇ ਇਹ ਕੋਟੀ ਸਿੰਘਾਂ ਵੱਲ ਨੂੰ ਆ ਰਹੇ ਸੀ, ਕਿਉਂਕਿ ਸਾਡੇ 10,000 ਪੰਪ ਤੋਂ ਖੋਹੇ ਸੀ ਤਾਂ ਸਾਡੀ ਮੌਕੇ ਦੀ ਥਾਣਾ ਜਿਹੜੀ ਸੀ ਪੁਲਿਸ ਉਹ ਅਲਰਟ ਸੀ, ਨਾਕੇ ਵਗੈਰਾ ਲੱਗੇ ਸੀ। ਇਹ ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ 'ਤੇ ਸਾਹਮਣੇ ਦਿਸੀ ਗੱਡੀ ਉਹ ਖੋਹ ਲਈ ਅਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਜਿਹੜਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ ਆਈਫੋਨ 7 ਤੇ ਇੱਕ ਸੈਮਸੰਗ ਦਾ ਫੋਨ ਸੀਗਾ। ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ CCTV ਤੇ ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਇਹ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜੀ ਇਹਨਾਂ ਨੇ i20 ਕਾਰ ਦੇ?
ਇਹਨਾਂ ਨੇ i20 ਕਾਰ ਦੇ ਵਿੱਚ ਪਹਿਲਾਂ ਤਾਂ ਸੁਭਾਨਪੁਰ ਤੋਂ ਸ਼ੁਰੂ ਹੋਏ, ਫਿਰ ਇਹ ਆਪਣਾ ਅੱਗੇ ਇਹ ਤਰਨਤਾਰਨ ਵੀ ਪਤਾ ਲੱਗਾ ਸਾਨੂੰ ਵਾਰਦਾਤ ਹੋਈ ਹੈ, ਫਿਰੋਜ਼ਪੁਰ 'ਚ ਹੋ ਗਈ। ਇਹਨਾਂ ਨੇ ਮੁੱਲਾਂਪੁਰ ਜਗਰਾਉਂ ਏਰੀਏ 'ਚ ਵੀ ਕੀਤੀ ਹੈ ਤੇ ਅੱਜ ਮੋਗੇ 'ਚ ਪਰਸੋਂ 27 ਨੂੰ ਤੇ ਅੱਜ ਇੱਕ ਕਾਰ ਖੋਹਣ ਵਾਲੀ ਕੀਤੀ ਹੈ।
ਤੇ ਕਿੰਨੇ ਜਾਣੇ ਸੀਗੇ ਜੀ i20 ਦੇ?
ਇਹ ਪੰਜ ਜਾਣੇ।
ਤੇ ਜਿਹੜੀ ਗੱਡੀ ਖੋਹੀ ਗਈ ਹੈ ਕੀਆ, ਉਹਦੇ ਵਿੱਚ ਵੀ ਕੋਈ NRI ਸੀਗੇ ਜੀ?
ਹਾਂਜੀ, ਉਹਦੇ 'ਚ NRI ਸੀ। ਉਹਦੇ 'ਚ ਉਹਦੇ ਕੋਲ ਇੱਕ 2.5 ਤੋਲੇ ਦਾ ਸੋਨੇ ਦਾ ਸੈੱਟ ਸੀ, 7 ਤੋਲੇ ਚਾਂਦੀ ਸੀ, ਦੋ ਫੋਨ ਸੀ, ਇੱਕ ਆਈਫੋਨ ਤੇ ਇੱਕ ਸੈਮਸੰਗ ਅਲਟਰਾ 24 ਤੇ 17,000 ਰੁਪਈਆ ਕੈਸ਼ ਸੀਗਾ।
ਇਹ ਗੱਡੀ ਨੂੰ ਟਾਰਗੇਟ ਕੀਤਾ ਗਿਆ ਸੀ ਕੀਆ ਨੂੰ ਖੋਹਣ ਲਈ ਜਾਂ ਐਕਸੀਡੈਂਟ ਤੋਂ ਬਾਅਦ ਭੱਜਣ ਲਈ?
ਉਹ ਜਦੋਂ ਉਹਨਾਂ ਨੇ ਨਾਕੇ ਤੋਂ ਦੇਖ ਕੇ ਡਰਦੇ ਭੱਜੇ ਤੇ ਉਹਨਾਂ ਤੋਂ ਗੱਡੀ ਵੱਜ ਗਈ ਤੇ ਜਿਹੜੀ ਗੱਡੀ ਸਾਹਮਣੇ ਆਈ, ਉਹ ਡਰਦਿਆਂ ਨੇ ਵੀ ਇੱਥੋਂ ਸਾਨੂੰ ਪੁਲਿਸ ਨਾ ਫੜ ਲਏ, ਉਹੀ ਗੱਡੀ ਸਾਹਮਣੇ ਆਈ ਜਿਹੜੀ ਕੀਆ ਜਿਹੜੀ ਉਹ ਖੋਹ ਲਈ। ਸਰਦਾਰ ਗੁਰਮੀਤ ਸਿੰਘ ਮਹਿਲ ਪਿੰਡ ਦੇ ਹੀ ਰਹਿਣ ਵਾਲੇ, ਕੋਟ ਸਿੰਘਾਂ ਥਾਣੇ ਦੇ।
ਮਾਮਲਾ ਦਰਜ ਕਰ ਲਿਆ ਸਰ?
ਹਾਂਜੀ, ਕਰ ਰਹੇ ਹਾਂ ਜੀ। ਅਜੇ ਇਹਨਾਂ ਨੂੰ ਵੈਰੀਫਾਈ ਕਰਕੇ ਸਾਰੀਆਂ ਟੀਮਾਂ ਲੱਗੀਆਂ। SSP ਸਾਹਿਬ ਨੇ ਸਾਡੇ, ਉਹਨਾਂ ਨੇ ਅੱਡ ਅੱਡ ਟੀਮਾਂ ਨੂੰ ਲਾਇਆ ਹੋਇਆ, ਕੋਈ ਕੈਮਰੇ ਚੈੱਕ ਕਰ ਰਹੇ ਆ, ਜਿਨ੍ਹਾਂ ਤੋਂ ਸਾਨੂੰ ਕਈ ਲਾਹੇਵੰਦ ਸੂਚਨਾਵਾਂ ਮਿਲ ਗਈਆਂ।
ਅਲਰਟ ਵੀ ਕੀਤਾ ਗਿਆ ਜੀ ਇਹਨਾਂ ਵਾਰਦਾਤਾਂ ਨੂੰ ਲੈ ਕੇ?
ਹਾਂ, ਇਸੇ ਕਰਕੇ ਸਾਡੇ ਅੱਜ ਮੋਗਾ ਡਿਸਟ੍ਰਿਕਟ ਦੇ ਵਿੱਚ ਰੈੱਡ ਅਲਰਟ ਜਿਹੜੇ ਪੁਆਇੰਟਸ ਬਣਾਏ ਹੁੰਦੇ ਆ, ਉਹਨਾਂ ਸਾਰੇ ਅਫਸਰਾਂ ਨੂੰ ਵੰਡੇ ਹੁੰਦੇ, ਉਹਦੇ A, B, C, D ਚਾਰ ਜਗ੍ਹਾ 'ਤੇ ਅੱਡ ਅੱਡ ਹੁੰਦੇ ਆ। ਅੱਜ ਸਾਡੇ ਏ ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਪੁਆਇੰਟ ਚੱਲ ਰਹੇ ਆ, ਜਿੱਥੇ ਬਕਾਇਦਾ ਨਾਕੇ ਲੱਗੇ ਹੋਏ ਆ ਔਰ ਉਹ ਚੈਕਿੰਗ ਚੱਲ ਰਹੀ ਹੈ।
ਇਹ ਗੱਡੀ ਜਿਹੜੀ i20 ਵੱਜੀ ਸੀ, ਉਹਦੇ ਚੋਂ ਹੋਰ ਕੀ ਕੀ ਸਮਾਨ ਮਿਲਿਆ ਜੀ?
ਉਹਦੇ 'ਚੋਂ ਦੋ ਦਾਅ ਮਿਲੇ ਆ, ਇੱਕ ਪਿਸਟਲ ਆ ਜਿਹਦੇ 'ਚ ਪੋਟਾਸ਼ ਦੀ ਵਰਗੀ ਗੋਲੀ ਪਾਉਂਦੇ ਤੇ ਉਹ ਪਟਾਕਾ ਚੱਲਦਾ ਤੇ ਉਹ ਐਂ ਲੱਗਦਾ ਜਿਵੇਂ ਅਸਲੀ ਵਰਗਾ ਹੁੰਦਾ, ਡਰਾਉਂਦੇ ਲੋਕਾਂ ਨੂੰ ਜਿਵੇਂ ਉਹ ਪਾ ਕੇ।